ਸਮਰਾਲਾ ਦੇ ਵਿੱਚ ਗੁਟਕਾ ਸਾਹਿਬ ਦੇ ਖਿਲਰੇ ਹੋਏ ਅੰਗ ਮਿਲੇ ਨੇ ਤਾਂ ਸਮਰਾਲਾ ਦੇ ਵਿੱਚ ਸ਼ਾਮੀ ਸਥਾਨਕ ਬਰਤਲਾ ਰੋਡ ਤੇ ਗੁਟਕਾ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਇਆ ਇਹਨਾਂ ਦੇ ਵਿੱਚੋਂ ਕੁਝ ਧਾਰਮਿਕ ਤਸਵੀਰਾਂ ਵੀ ਛੁੱਟੀਆਂ ਮਿਲੀਆਂ ਨੇ ਤਾਂ ਇਸ ਮਾਮਲੇ ਦੀ ਸੂਚਨਾ ਮਿਲਦੇ ਪੁਲਿਸ ਤੈਸੇ ਮਾਮਲੇ ਦੀ ਸੂਚਨਾ ਮਿਲਦਿਆ ਹੀ ਪਹੁੰਚੇ ਭਾਈ ਸੁਖਵਿੰਦਰ ਸਿੰਘ ਖਾਲਸਾ ਵਿਦਿਆਰਥੀ ਦਮਦਮੀ ਟਕਸਾਲ ਨੇ ਦੱਸਿਆ ਕਿ ਸੁਖਮਨੀ ਸਾਭ ਤੇ ਅਨੰਦ ਸਾਹਿਬ ਦੇ ਅੰਗ ਤੇ ਰੂੜੀ ਉੱਪਰੋਂ ਧਾਰਮਿਕ ਤਸਵੀਰਾਂ ਵੀ ਮਿਲੀਆਂ ਨੇ ਸ਼ਰਮਨੀ ਕਮੇਟੀ ਦੇ ਵੱਲੋਂ ਗੁਰਦੁਆਰਾ ਚਰਨ ਕਬਲ ਸਾਹਿਬ ਦੇ ਮੈਨੇਜਰ ਦੀ ਅਗਵਾਈ ਦੇ ਵਿੱਚ ਪਹੁੰਚੀ ਟੀਮ ਦਾ ਇਹ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਸੰਬੰਧੀ ਕਾਨੂੰਨੀ ਕਾਰਵਾਈ ਦਾ ਭਰੋਸਾ ਦਿੱਤਾ ਉਹਨਾਂ ਕਿ ਕਿ ਇੱਥੋਂ ਮਿਲੇ ਇਹ ਅੰਗ ਗੁਰਦੁਦਾਰਾ ਚਰਨ ਕਬਲ ਸਾਹਿਬ ਲਗਾਏ ਜਾਣਗੇ ਅੱਜ ਹੀ ਬਦਲ ਕੇ ਨਵੇਂ ਆਏ ਸਥਾਨਕ थाना ਮੁਖੀ ਹਰਵਿੰਦਰ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਪੜਤਾਲ ਤੇ ਵੱੰਦੀ ਕਾਨੂੰ ਕੀਤੀ ਜਾਵੇਗੀ ਮੇਰਾ ਨਾਮ ਪਰਮਜੀਤ ਸਿੰਘ ਖੜਕਾ ਜੀ ਤੇ ਕੀ ਇੱਥੇ ਘਟਨਾ ਹੋਈ ਹੈ ਜਿਹੜੀ ਗਈ ਹੈ ਇੱਥੇ ਮੈਂ ਕਰਦੇ ਵੇ ਸੀਗਾ ਮੈਨੂੰ ਫੋਨ ਗਿਆ ਬਾਬਾ ਜਿਹਦਾ ਸੁਖਵਿੰਦਰ ਸਿੰਘ ਜੀ ਦਾ ਵੀ ਇਦਾਂ ਕਰਕੇ ਗੁਰਤੇ ਦੀ ਬੇਅਦਬੀ ਹੋਈ ਹੈ ਜਦੋਂ ਮੈਂ ਆਇਆ ਤੇ ਇਹ ਸਾਰਾ ਜਿਹੜਾ ਹੈਗਾ ਇੱਥੇ ਇਕੱਠੇ ਕੀਤਾ ਗਿਆ ਜਿਨੇ ਵੀ ਇਹ ਕੀਤਾ ਵੈਸੇ ਬਹੁਤ ਭਾਰੀ ਗਲਤੀ ਹੈ ਉਹਦੀ ਗਲਤੀ ਨਹੀਂ ਅਸਲ ਵਿੱਚ ਮੈਨੂੰ ਇੱਕ ਗੱਲ ਦਾ ਅਫਸੋਸ ਹੈ ਇਹ ਇੱਥੇ ਨਹੀਂ ਹੋਰ ਵੀ ਕਈ ਜਗ੍ਹਾ ਜਿਹੜੇ ਗੁਟਕਿਆਂ ਦੀ ਬੇਅਦਵੀਂ ਹੁੰਦੀ ਹੈ ਉਹਦੇ ਪਿੱਛੇ ਕਾਰਨ ਇਹ ਆ ਕਿ ਸਾਨੂੰ ਇਸ ਬਾਰੇ ਸੋਝੀ ਨਹੀਂ ਕਿ ਗੁਟਕਿਆਂ ਨੂੰ ਸੰਭਾਲਿਆ ਕਿਵੇਂ ਜਾਵੇ ਘਰਾਂ ਦੇ ਵਿੱਚ ਪ੍ਰਾਤਨ ਗੁਟਕੇ ਹੁੰਦੇ ਨੇ ਕਈ ਵਾਰੀ ਬਜ਼ੁਰਗ ਪਾਠ ਕਰਨ ਵਾਲੇ ਹੁੰਦੇ ਨੇ ਬਜ਼ੁਰਗ ਚੜਾਈ ਕਰ ਜਾਂਦੇ ਨੇ ਬੱਚੇ ਕੀ ਕਰਦੇ ਨੇ ਉਹਨਾਂ ਨੂੰ ਸਮਝ ਨਹੀਂ ਹੁੰਦੀ ਉਹ ਜਿਵੇਂ ਦਾ ਦੇਖਦੇ ਨੇ ਉਵੇਂ ਚੱਕ ਕੇ ਬਾਹਰ ਸੁੱਟ ਦਿੰਦੇ ਨੇ ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਇਸ ਤੁਹਾਡੀ ਵੀਡੀਓ ਦੇ ਰਾਹੀਂ ਜਿਹੜੀ ਤੁਹਾਡੇ ਚੈਨਲਾਂ ਦੇ ਰਾਹੀਂ ਕਿਤੇ ਵੀ ਕੋਈ ਵੀ ਪੁਰਾਣੇ ਗੁਟਕੇ ਤੁਹਾਨੂੰ ਮਿਲਦੇ ਨੇ ਇਸ ਤਰ੍ਹਾਂ ਸਿਟਕੇ ਬੇਅਦਬੀ ਨਾ ਕਰੋ ਮੇਰੀ ਬੇਨਤੀ ਹੈ ਕਿ ਤੁਸੀਂ ਨੇੜੇ ਦੇ ਗੁਰਦੁਆਰੇ ਵਿੱਚ ਜਮ੍ਹਾਂ ਕਰਵਾ ਦਿਓ ਤਾਂ ਕਿ ਸਹੀ ਤਰੀਕੇ ਨਾਲ ਮर्याਦਾ ਦੇ ਨਾਲ ਉਹਨਾਂ ਦਾ ਸੰਸਕਾਰ ਹੋ ਸਕੇ ਸੰਭਾਲੇ ਜਾ ਸਕਣ ਪਰ ਜੇ ਇਸ ਤਰੀਕੇ ਨਾਲ ਤੁਸੀਂ ਕਿਤੇ ਵੀ ਉਹਨਾਂ ਨੂੰ ਸਿਟਕੇ ਚਲੇ ਜਾਂਦੇ ਹੋ ਤਾਂ ਇਹ ਮਾਮਲਾ ਬੇਅਦਬੀ ਦਾ ਬਣ ਜਾਂਦਾ ਹੈ ਤੇ ਜਿਹੜਾ ਕਿ ਨਾ ਬਖਸ਼ਣਯੋਗ ਹੈ ਤੇ ਨਾ ਹੀ ਇਹ ਸਹਿਣਯੋਗ ਹੈ ਇਸ ਕਰਕੇ ਅੱਜ ਜੋ ਇਹ ਘਟਨਾ ਹੋਈ ਹੈ ਮੈਨੂੰ ਜਿਹੜੀ ਜੋ ਵੀ ਇਥੋਂ ਮਿਲੇ ਨੇ ਤੱਤ ਉਹਨਾਂ ਦੇ ਆਧਾਰ ਤੇ ਮੈਂ ਕਹਿ ਸਕਦਾ ਵੀ ਇੱਕ ਬੰਦੇ ਨੇ ਗਊਸ਼ਾਲਾ ਦੀ 4000 ਦੀ ਪਰਚੀ ਕਟਾਉਂਦਾ ਹੈ ਜਿਹੜਾ 4000 ਦੀ ਗਊਸ਼ਾਲਾ ਦੀ ਪਰਚੀ ਕਟਾਉਂਦਾ ਉਹ ਨਾ ਸਮਝ ਨਹੀਂ ਹੈ ਉਹਨੂੰ ਸਮਝ ਆਏ ਉਸ ਪੈਸਾ ਵੀ ਉਹਦੇ ਕੋਲ ਹੋਵੇਗਾ ਤਾਂ ਹੀ 4000 ਦੀ ਪਰਚੀ ਕਟਾਉਂਦਾ ਹੈ ਤੇ ਉਹਦੇ ਘਰ ਦੇ ਵਿੱਚ ਜਿਹੜੇ ਸਾਨੂੰ ਪੋਸਟਰ ਵੀ ਮਿਲੇ ਨੇ ਇਹ ਵੀ ਲੱਗਦਾ ਵੀ ਇਸ ਇਲਾਕੇ ਦੇ ਵਿੱਚ ਕਰਨਾ ਹਸਪੀਟਲ ਦੇ ਆਲੇ-ਦਾਲੇ ਜਾਂ ਇਸ ਮਚੌੜਾ ਰੋਡ ਦੇ ਉੱਤੇ ਨੇੜੇ-ਤੇੜੇ ਰਹਿਣ ਵਾਲਾ ਤੇ ਉਹਦਾ ਨਾਮ ਵੀ ਕਰਨਾ ਹੈ ਤੇ ਦੇਖਿਓ ਜੇ ਹੋਰ ਵੀ ਮਿਲੀਆਂ ਧਾਰਮਿਕ ਜਿਹੜੀਆਂ ਹੈਗੀਆਂ ਤਸਵੀਰਾਂ ਕਈ ਕੋਈ ਪੋਸਟਰ ਵੀ ਮਿਲਿਆ ਕਿਵੇਂ ਲੱਗਦਾ ਵੀ ਕੀ ਹੋ ਸਕਦਾ ਜੀ ਇਹ ਕੀ ਇਹ ਅਸਲ ਵਿੱਚ ਨਾ ਸਮਝੀਏ ਮੇਰੇ ਹਿਸਾਬ ਨਾਲ ਨਾ ਸਮਝੀ ਆ ਪਰ ਹੈ ਬੇਅਦਬੀ ਠੀਕ ਹੈ ਠੀਕ ਹੈ ਹਾਂ ਜੀ ਬਾਬੇ ਕੀ ਨਾਮ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਬਾਬੇ ਕੀ ਕਰਨਾ ਵਾਪਰੀ ਮੈਨੂੰ ਮੈਂ ਠਾਣੇ ਸੀਗਾ ਮੈਨੂੰ ਕਰਨ ਬਲਕਰਨ ਦਾ ਫੋਨ ਆ ਬਲਕਰਨ ਸਿੰਘ ਭੱਟੀ ਦਾ ਹਰਿਆਣ ਤੋਂ ਤੇ ਇਹ ਸਿੰਘ ਕਹਿੰਦਾ ਬਾਬਾ ਜੀ ਅੰਗ ਮੜੇ ਨੇ ਮਖੇ ਵੀ ਅੰਗ ਚੱਕਿਓ ਨਾ ਪੰਗ ਦੇਖਦੇ ਆ ਕਿਹਦੇ ਨੇ ਪਹਿਲਾਂ ਗੁਟਕੇ ਅਨੰਦ ਸਾਹਿਬ ਦੇ ਮਿਲੇ ਫਿਰ ਸੁਖਬਨੀ ਸਾਹਿਬ ਦਾ ਗੁਟਕਾ ਸਾਹਿਬ ਮਿਲੇ ਆ ਇੱਥੇ ਕੋਈ ਸੱਟ ਗਿਆ ਅਸਲ ਦੇ ਵਿੱਚ ਜਦੋਂ ਗੁਟਕਾ ਸਾਹਿਬ ਵਿਰਧ ਹੋ ਗਿਆ ਤਾਂ ਨਾਲ ਦੇ ਗੁਰਦੁਆਰੇ ਸਾਹਿਬ ਪਚਾਓ ਇਹ ਵੀ ਇੱਕ ਬੇਅਦਵੀਓ ਮੰਨੀ ਜਾਂਦੀ ਆ ਕਿਉਂਕਿ ਸਤਗੁਰਾਂ ਦੀ ਜਿੱਥੇ ਅਸੀਂ ਗੁਰਬਾਣੀ ਨੂੰ ਕਹਿੰਦੇ ਆ ਸਤਗੁਰ ਕਹਿੰਦੇ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹਿ ਸੇਵਕ ਜਨਮਾਨ ਹੈ ਪ੍ਰਤੱਖ ਗੁਰੂ ਨਸਤਾਰਿ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਵਿੱਚੋਂ ਇਹ ਗੁਰਬਾਣੀ ਸੁਖਬਣੀ ਸਾਹਿਬ ਦੇ ਵੀ ਗੁੜਕਾ ਸਾਹਿਬ ਮਿਲਿਆ ਤੇ ਇਹਦੇ ਵਿੱਚ ਅਨੰਦ ਸਾਹਿਬ ਵੀ ਪ੍ਰਸਾਦ ਸੋਈਏ ਵੀ ਚੌਪਈ ਸਾਹਿਬ ਜੀ ਇੰਜ ਲੱਗਦਾ ਸੀ ਜਿਵੇਂ ਸੁੰਦਰ ਗੁੜਕਾ ਸਾਹਿਬ ਦੀ ਇਹ ਕੀਤਾ ਹੋਵੇ ਇਹਦੇ ਵਿੱਚ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੀ ਮਿਲੀਆਂ ਇਸ ਜਗ੍ਹਾ ਤੋਂ ਜਿੱਥੋਂ ਅਸੀਂ ਰੂੜੀ ਤੋਂ ਚੱਕੀਆਂ ਭਾਈ ਖਰਗ ਖੜਕ ਸਿੰਘ ਜੀ ਕੋਲੇ ਨੇ ਪਰਮਜੀਤ ਸਿੰਘ ਜੀ ਬਾਕੀ ਜਗਦੀਪ ਸਿੰਘ ਜੀ ਗਿੱਲ ਇਹਨਾਂ ਨੂੰ ਵੀ ਵੀਰਾਂ ਨੂੰ ਮੈਂ ਫੋਨ ਕੀਤਾ ਸੀ ਇਹ ਇਹਨਾਂ ਨੇ ਖੁਦ ਆ ਕੇ ਚੱਕਿਆ ਇਕ 4000 ਦੀ ਪਰਚੀ ਉਹ ਬੰਦੇ ਨੇ ਕਟਾਈ ਹੋਈ ਹੈ ਤੇ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਐਕਣ ਬੇਅਦਬੀਆਂ ਤੇ ਨਰਾਦਰੀਆਂ ਨਾ ਕਰੋ ਫਿਰ ਅਸੀਂ ਕਹਿੰਦੇ ਆ ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ ਪਰਮੇਸ਼ਰ ਗੁੱਸੇ ਹੋ ਜਾਵੇਗਾ ਤੇ ਤੁਹਾਡੇ ਨਾਲ ਜਦੋਂ ਪਰਮੇਸ਼ਰ ਗੁੱਸੇ ਹੋ ਗਿਆ ਫਿਰ ਆਫਤਾ ਆਉਂਦੀਆਂ ਨੇ ਫਿਰ ਅਸੀਂ ਸਾਰੇ ਚਲਦੇ ਆ ਮੈਂ ਹੱਥ ਜੋੜ ਕੇ ਇੱਕ ਅਪੀਲ ਪਾਉਣੀ ਚਾਹੁੰਦਾ ਚਾਹੇ ਕਿਸੇ ਦੇਵੀ ਦੇਵਤੇ ਦੀ ਫੋਟੋ ਹੈ ਚਾਹੇ ਕਿਸੇ ਪੀਰ ਪਕੰਬਰ ਦੀ ਫੋਟੋ ਹੈ ਜੇ ਕਿਸੇ ਦੀ ਫੋਟੋ ਹੈ ਉਹਦਾ ਸੰਸਕਾਰ ਕਰਕੇ ਉਹ ਜਲ ਪ੍ਰਵਾਹ ਕਰੀ ਜਾਵੇ ਗੁਟਕਾ ਸਾਹਿਬ ਹੈ ਭਗਵਤ ਗੀਤਾ ਹੈ ਤੇ ਉਹਨਾਂ ਨੂੰ ਉਹਨਾਂ ਦੇ ਮੰਦਰਾਂ ਦੇ ਵਿੱਚ ਗੁਰਦੁਆਰੇ ਸਹਿਬਾਨ ਵਿੱਚ ਪਹਚਾਇਆ ਜਾਵੇ ਜਿੱਥੇ ਪੂਰੀ ਮਰਿਆਦਾ ਅਨਸਾਰ ਉਹਨਾਂ ਦਾ ਸੰਸਕਾਰ ਹੋ ਸਕੇ ਇੱਕ ਪ੍ਰਾਣੀ ਘਟਣਾ ਲੱਗਦੀ ਆ ਅੱਜ ਇੱਕ ਪ੍ਰਾਣੀ ਘਟਣਾ ਤਾਂ ਹੁਣ ਦੇਖ ਕੇ ਤਾਂ ਨਵੀਂ ਉਹ ਲੱਗਦੀ ਆ ਜੀ ਇਹ ਪ੍ਰਾਣੀ ਨਹੀਂ ਲੱਗਦੀ ਨਵੀਂ ਲੱਗਦੀ ਇੱਕ ਦੋ ਦਿਨ ਦੀ ਲੱਗਦੀ ਆ ਬੱਚਾ ਸੀ ਬੱਚਾ ਇਥੋਂ ਚੱਕ ਕੇ ਲੈ ਗਿਆ ਉਹ ਬੱਚੇ ਦੇ ਅੰਗ ਖਿਲਰੇ ਮਿਲੇ ਤੇ ਸਾਨੂੰ ਉਸ ਕਰਕੇ ਪਤਾ ਲੱਗਿਆ ਨਹੀਂ ਖੈਰ ਸਾਨੂੰ ਇਹ ਪਤਾ ਵੀ ਨਾ ਲੱਗਦਾ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਹੀ ਮੰਦਪਾਗੇ ਘਟਨਾ ਦੁਖਦਾਈ ਘਟਨਾ ਸਮਰਾਲਾ ਸ਼ਹਿਰ ਦੇ ਵਿੱਚ ਹੋਈ ਹੈ ਜਿਹਦੀ ਸਾਨੂੰ ਖਬਰ ਮਿਲੀ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਚਰਨ ਕਮਨ ਸਾਹਿਬ ਮਾਛੀਵਾੜਾ ਸਾਹਿਬ ਤੋਂ ਮੈਨੇਜਰ ਸਾਹਿਬ ਸਰਦਾਰ ਜਸਵੀਰ ਸਿੰਘ ਜੀ ਦਾਸ ਪ੍ਰਚਾਰਕ ਸਿੰਘ ਤੇ ਹੋਰ ਸਾਰਾ ਸਟਾਫ ਮੌਕੇ ਤੇ ਪਹੁੰਚਿਆ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਜੋ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਵੀ ਇੱਥੇ ਕੋਈ ਬੇਰਕ ਬੁੱਟਾ ਸਾਹਿਬ ਤੇ ਉਹਨਾਂ ਦੇ ਕੁਝ ਅੰਗ ਫਟੇ ਹੋਏ ਹਾਲਤਾਂ ਦੇ ਵਿੱਚ ਜਿਹੜੇ ਪ੍ਰਾਪਤ ਹੋਏ ਸੀ ਤੇ ਪ੍ਰਸ਼ਾਸਨ ਵੱਲੋਂ ਭਾਵੇਂ ਕਿ ਉਹਦੇ ਸਬੰਧੀ ਕਾਰਵਾਈ ਦਾ ਤੋਸਾ ਦਵਾਇਆ ਗਿਆ ਏ ਅਜੇ ਪੂਰੀ ਤਰ੍ਹਾਂ ਤਸਵੀਰ ਸਾਫ਼ ਨਹੀਂ ਹੈਗੀ ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਜਿਹੜੇ ਘਰਾਂ ਦੇ ਵਿੱਚ ਬੁੱਟਾ ਸਾਹਿਬ ਨੇ ਸੰਗਤ ਉਹਨਾਂ ਦਾ ਬਿਲਕੁਲ ਜਿਵੇਂ ਆਪਾਂ ਗੁਰੂ ਸਾਹਿਬ ਜੀ ਦੇ ਸਰੂਪਾਂ ਦਾ ਸਨਮਾਨ ਕਰਦੇ ਆ ਸਤਕਾਰ ਕਰਦੇ ਆ ਇਹ ਹੈ ਬਾਣੀ ਉਹ ਤੇ ਗੁਰੂ ਸਾਡੇ ਗੁਰੂ ਦਾ ਰੂਪ ਹੈ ਸਾਨੂੰ ਉਸੇ ਹਿਸਾਬ ਨਾਲ ਇਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਜਿਹੜੇ ਵਿਰਧ ਹੋ ਜਾਂਦੇ ਨੇ ਬੇਨਤੀ ਹੈ ਵੀ ਨੇੜਲੇ ਕਿਸੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਆਦਰ ਸਤਿਕਾਰ ਦੇ ਨਾਲ ਪਹੁੰਚਦਾ ਕੀਤਾ ਜਾਵੇ ਤਾਂ ਜੋ ਉੱਥੋਂ ਉਹਨਾਂ ਨੂੰ ਸ੍ਰੀ ਗੋਵਿੰਦਵਾਲ ਸਾਹਿਬ ਵਿਖੇ ਸੰਸਕਾਰ ਦੇ ਲਈ ਭੇਜਿਆ ਜਾਵੇ ਸੋ ਅੱਜ ਜਿਹੜੇ ਗੁਟਕਾ ਸਾਹਿਬ ਵਿਰਧ ਹਾਲਤ ਵਿੱਚ ਜਾਂ ਫਟੇ ਹੋਏ ਪ੍ਰਾਪਤ ਹੋਏ ਨੇ ਇਹ ਹੁਣ ਅਸੀਂ ਸਤਿਕਾਰ ਦੇ ਨਾਲ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਲੈ ਕੇ ਜਾਵਾਂਗੇ ਔਰ ਉਥੋਂ ਅਗਲੇ ਦੇ ਦਫਤਰੀ ਹੁਕਮਾਂ ਦੇ ਅਨੁਸਾਰ ਜੋ ਸਤਕਾਰ ਦੇ ਨਾਲ ਸੰਸਕਾਰ ਵਾਸਤੇ ਗੋਵਿੰਦਵਾਲ ਸਾਹਿਬ ਕੁਝ ਦੇ ਕੀਤੇ ਜਾਣਗੇ। ਸੋ ਬਾਕੀ ਬੇਨਤੀ ਹੈ ਜੀ ਸੰਗਤ ਆਪਣੇ ਤੌਰ ਤੇ ਜੇ ਕੋਈ ਘਰ ਵਿੱਚ ਬਿਰਧ ਗੁਰਦਤਾ ਸਾਹਿਬ ਹੈ, ਗੁਰਬਾਣੀ ਦੀ ਪੋਥੀ ਹੈ ਤੇ ਉਹਨੂੰ ਇਦਾਂ ਪਾਣੀ ਵਿੱਚ ਰੋੜਨ ਦੇ ਜਾਂ ਵਹਾਉਣ ਦੇ ਜਾਂ ਸੰਸਕਾਰ ਕਰਨ ਦੇ ਆਪਾਂ ਕੋਸ਼ਿਸ਼ ਨਾ ਕਰੀਏ ਕਿਉਂਕਿ ਸਾਡੇ ਕੋਲ ਇਹਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਗੋਵਿੰਦਵਾਲ ਸਾਹਿਬ ਵਿਖੇ। ਸੋ ਆਪ ਜੀ ਨੇੜਲੇ ਇਤਿਹਾਸਿਕ ਸਥਾਨ ਵਿਖੇ ਉਹਨਾਂ ਬਿਰਧ ਗੁਟਕਾ ਸਹਿਬਾਨਾਂ ਨੂੰ ਪੋਥੀ ਸਹਿਬਾਨਾਂ ਨੂੰ ਪਹੁੰਚਾਓ ਉਹਦੀ ਕਿਰਪਾਲਤਾ ਕਰੋ ਉੱਥੇ ਆਦਰ ਦੇ ਨਾਲ ਅੱਗੇ ਗੋਵਿੰਦਵਾਲ ਸਾਹਿਬ ਪਹੁੰਚਾ ਕੇ ਉਹਨਾਂ ਦੀ ਸੰਭਾਲ ਕੀਤੀ ਜਾਂਦੀ ਹੈ ਸੋ ਇਹ ਗੱਲ ਦਾ ਜਰੂਰ ਸੰਗਤਾਂ ਤਿਆਰ ਰੱਖਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਇੱਕ ਫੋਨ ਕਾਲ ਮਸੂਲ ਹੋਈ ਸੀ ਤੇ ਮੌਕੇ ਤੇ ਪਹੁੰਚ ਗਏ ਪਾਥਰਾ ਰੋਡ ਤੇ ਤੇ ਉਸ ਤੋਂ ਬਾਅਦ ਸਾਨੂੰ ਗੁਟਕਾ ਸਾਹਿਬ ਦੇ ਅੰਗ ਮਿਲੇ ਅਸੀਂ ਉਹਦੇ ਉੰਤਾਰ ਕਾਰਵਾਈ ਅਮਲ ਚ ਲਿਆਦਾਂਗੇ ਜੀ ਜੋ ਵੀ ਬਣਦੀ ਹੈ ਜਾਣਪੜਤਾਲ ਕੀਤੀ ਜਾ ਰਹੀ ਹੈ ਜੀ ਸਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜੀ ਥੈਂਕ ਯੂ